ਮੱਲਾ, ਜਿਹੜੀ ਵੀ ਕੁੜੀ ਨਾਲ ਤੇਰੀ ਸੈਟਿੰਗ ਹੁੰਦੀ ਆ, ਉਹ ਕਿਸੇ ਨਾ ਕਿਸੇ ਕਾਰਨ ਕਰਕੇ ਤੇਰੇ ਤੋਂ ਦੂਰ ਹੋ ਜਾਂਦੀ ਆ। ਪਤਾ ਨਹੀਂ ਕੀ ਗੱਲ ਆ। ਤੈਨੂੰ ਪਹਿਲੀ ਮਿਲੀ, ਉਹ ਤੇ ਉਹ ਬਦਮਾਸ਼ਾਂ ਨੇ ਮਾਰਤੀ। ਦੂਜੀ ਜਿਹੜੀ ਮਿਲੀ ਸੀ, ਇੱਕ ਦਿਨ ਤੈਨੂੰ ਮਿਲੀ, ਉਸ ਤੋਂ ਬਾਅਦ ਨਹੀਂ ਮਿਲੀ, ਨਜ਼ਰ ਹੀ ਨਹੀਂ ਆਈ। ਇਹ ਗੱਲ ਕੀ ਹੈ ਮੇਰੇ ਨਾਲ? ਮੈਨੂੰ ਲੱਗਦਾ ਤੇਰਾ ਕੋਈ ਪਿੱਤਰ ਪੁੱਤਰ ਚੱਕਰ ਲੱਗਦਾ ਪਿੱਛੋਂ। ਹਾਂ, ਪਿੱਤਰ ਦੋਸ਼ੀ ਲੱਗਦਾ ਮੇਰੇ, ਤਾਂ ਹੀ ਮੇਰਾ ਵਿਆਹ ਨਹੀਂ ਹੋ ਰਿਹਾ। ਉਹ ਮੇਰੇ ਜਿਹੜੇ ਪਿੰਡ ਦੇ ਜਿੰਨੇ ਛੜੇ ਨੇ, ਉਹਨਾਂ ਦੇ ਵੀ ਪਿੱਤਰ ਦੋਸ਼ੀ ਹੋਣੇ ਆ, ਤਾਂ ਹੀ ਉਹਨਾਂ ਦੇ ਵਿਆਹ ਨਹੀਂ ਹੋ ਰਹੇ। ਆਹ ਗੱਲ ਪੱਕੀ ਹੈ ਤੇਰੀ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਭਾਈ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਪ੍ਰੀਤਮ ਸਿਆਂ, ਕੀ ਗੱਲ ਅੱਜ ਬੜਾ ਕੱਲੇ ਕੱਲੇ ਗੱਲਾਂ ਕਰੀ ਜਾਂਦਾ?
ਉਹ ਪ੍ਰੀਤਮ ਸਿੰਘ, ਹੁਣ ਤੈਨੂੰ ਕਾਹਦੀ ਫਿਕਰ ਆ? ਤੇਰੇ ਤਾਂ ਬਹੁਤ ਸੋਹਣੀ ਕੁੜੀ ਨੇ ਟਾਂਕਾ ਫਿੱਟ ਆ।
ਬਲਵਿੰਦਰ ਸਿਆਂ, ਉਹ ਜਿਹੜੀ ਕੁੜੀ ਨਾਲ ਇਹਦਾ ਟਾਂਕਾ ਫਿੱਟ ਹੋਇਆ ਸੀ ਨਾ, ਉਹਨੇ ਇੱਕ ਵਾਰ ਸ਼ਕਲ ਦਿਖਾਈ, ਉਹ ਮੁੜ ਕੇ ਨਾ ਆਈ। ਉਹਦੇ ਪਿੱਛੇ ਅਸੀਂ ਸਾਰਾ ਪਿੰਡ ਲੱਭ ਲਿਆ, ਪਰ ਉਹ ਅੱਜ ਤੱਕ ਨਹੀਂ ਮਿਲੀ।
ਹੈਂ?
ਹਾਂ।
ਉਹ ਮੱਲਾ, ਮੈਨੂੰ ਤਾਂ ਕਦੀ ਕਦੀ ਐਵੇਂ ਲੱਗਦਾ ਕਿ ਜਿਵੇਂ ਮੇਰੇ ਉੱਤੇ ਕਿਸੇ ਨੇ ਕੁਝ ਕਰਤਾ ਹੁੰਦਾ। ਉਹ ਜਿਹੜੀ ਵੀ ਕੁੜੀ ਨਾਲ ਮੇਰਾ ਚੱਕਰ ਚੱਲਦਾ, ਉਹੀ ਉਹ ਕੁੜੀ ਗਾਇਬ ਹੋ ਜਾਂਦੀ ਆ, ਉਹ ਮਿਲਦੀ ਨਹੀਂ ਮੈਨੂੰ।
ਪ੍ਰੀਤਮ ਸਿਆਂ, ਜਿੱਦਾਂ ਤੇਰੇ ਨਾਲ ਹੁੰਦਾ ਨਾ, ਐਦਾਂ ਹੀ ਮੇਰੇ ਨਾਲ ਹੁੰਦਾ ਆਇਆ। ਜਿਹੜੀ ਕੁੜੀ ਨਾਲ ਮੇਰਾ ਟਾਂਕਾ ਫਿੱਟ ਹੁੰਦਾ ਸੀ ਨਾ, ਉਹ ਮੇਰੇ ਨਾਲ ਦੋ ਚਾਰ ਹਫ਼ਤੇ ਰਹਿੰਦੀ ਸੀ, ਮੁੜ ਕੇ ਉਹ ਗਾਇਬ ਹੋ ਜਾਂਦੀ ਸੀ। ਕਦੀ ਉਹਨੂੰ ਮੈਂ ਪਸੰਦ ਨਹੀਂ ਸੀ ਆਉਂਦਾ, ਕਦੀ ਉਹ ਮੈਨੂੰ ਪਸੰਦ ਨਹੀਂ ਸੀ ਕਰਦੀ, ਕਦੀ ਮੇਰੇ ਮਾਪਿਆਂ ਨੂੰ ਉਹ ਪਸੰਦ ਨਹੀਂ ਸੀ ਆਉਂਦੀ। ਇਸ ਕਰਕੇ ਅੱਜ ਮੈਂ ਪਚਵੰਜਾ ਸਾਲ ਦਾ ਹੋ ਗਿਆ, ਅੱਜ ਤੱਕ ਛੜੇ ਦਾ ਛੜਾ।
ਬਾਈ ਜੀ, ਮੇਰੀ ਵੀ ਸੇਮ ਕਹਾਣੀ ਇਹੀ ਆ, ਪਰ ਮੈਂ ਅੱਜ ਤੱਕ ਹਾਰ ਨਹੀਂ ਮੰਨੀ। ਮੈਂ ਆਪਣੀ ਛਤਰੀ ਤੇ ਸੋਹਣੀ ਜੀ ਕਬੂਤਰੀ ਬਿਠਾ ਕੇ ਛੱਡੂ।
ਭਾਜੀ, ਤੁਸੀਂ ਮੇਰੀ ਗੱਲ ਮੰਨੋ, ਨਾਲ ਦੇ ਪਿੰਡ ਇੱਕ ਬਾਬਾ ਆ, ਤੁਸੀਂ ਉਹਨੂੰ ਦਿਖਾ ਕੇ ਦੇਖ ਲਓ, ਉਹਨੇ ਬੜੇ ਰਿਸ਼ਤੇ ਕਰਾਏ ਨੇ। ਭਾਵੇਂ ਸੱਤਰ ਸਾਲ ਦਾ ਬੁੜਾ ਵੀ ਉਹਦੇ ਕੋਲੇ ਪਹੁੰਚ ਜਾਵੇ ਨਾ, ਉਹ ਬੰਨਿਆ ਹੋਇਆ ਵਿਆਹ ਖੋਲ ਦਿੰਦਾ ਤੇ ਨਾਲੇ ਵਿਆਹ ਕਰਵਾ ਦਿੰਦਾ।
ਉਹ ਰਾਜੂ, ਉਹ ਤੂੰ ਠੀਕ ਕਿੰਨਾ ਆ? ਕਿਉਂ ਵੀ ਬਲਵਿੰਦਰ ਸਿੰਘ? ਹਾਂ ਭਈ, ਚਲ ਗਏ। ਉਹ ਆਪਾਂ ਜਾ ਆਉਂਦੇ ਆ, ਉਹ ਕੀ ਪਤਾ ਸਾਡੇ ਵੀ ਬੰਦੇ ਹੋਏ ਸੰਯੋਗ ਖੁੱਲ ਜਾਣ, ਉਹ ਬਾਬਾ ਸਾਡਾ ਵੀ ਵਿਆਹ ਕਰਾ ਦੇ, ਉਹ ਸਾਡੇ ਘਰ ਵੀ ਵੋਟੀਆਂ ਆ ਜਾਣ। ਕਿਉਂ, ਕੀ ਕਹਿੰਦੇ ਹੋ?
ਉਹ ਫਿਰ ਕੰਮ ਕੰਮ 'ਚ ਦੇਰ ਕਾਹਦੀ ਆ, ਚਲੋ ਚੱਲੀਏ।
ਉਹ ਚਲੋ ਫਿਰ ਚੱਲਦੇ ਆ ਯਾਰ, ਚਲੋ ਚਲੋ ਚਲੋ।
ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਜੈ ਹੋ ਬਾਬਾ ਹਵਾਈ, ਜੈ ਹੋ ਬਾਬਾ ਸਾਰੇ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਸਾਰੇ ਬੋਲੋ ਬਈ, ਸਾਰੇ ਬੋਲੋ ਬਈ, ਜੈ ਹੋ ਬਾਬਾ ਹਵਾ ਹਵਾਈ, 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 ਜੈ ਹੋ ਬਾਬਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਸਾਰੇ ਬੋਲੋ ਹਵਾ ਹਵਾਈ, ਜੈ ਹੋ ਬਾਬਾ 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 ਜੈ ਹੋ ਬਾਬਾ ਜੈ ਹੋ ਬਾਬਾ ਹਵਾ ਹਵਾਈ, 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 ਜੈ ਹੋ ਬਾਬਾ ਸਾਰੇ ਬੋਲੋ ਬਈ, ਜੈ ਹੋ ਬਾਬਾ ਹਵਾ ਹਵਾਈ, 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 ਜੈ ਹੋ ਬਾਬਾ ਜੈ ਹੋ ਬਾਬਾ
ਹੋ ਬਾਬਾ ਹਵਾ ਹਵਾਈ ਦੀ
ਜੈ ਹੋ ਬਾਬਾ ਹਵਾ ਹਵਾਈ।
ਦੱਸੋ ਭਗਤੋ, ਕੀ ਪਰੇਸ਼ਾਨੀ ਹੈ?
ਬਾਬਾ ਜੀ, ਤਕਲੀਫ ਕੋਈ ਨਹੀਂ, ਬੜੀ ਕਿਰਪਾ ਬਾਬਾ ਜੀ ਤੁਹਾਡੀ ਕਿਰਪਾ ਦੇ ਨਾਲ ਦੋਨੇ ਮੁੰਡੇ ਕੈਨੇਡਾ ਸੈੱਟ ਨੇ, ਇੱਕ ਕੁੜੀ ਸੀ ਉਹ ਵਿਆਹਤੀ ਹੈ।
ਉਹ ਭਗਤੋ, ਜੇ ਸਾਰਾ ਕੁਝ ਸੈੱਟ ਹੈ ਤਾਂ ਮੈਨੂੰ ਵੀ ਤੇ ਸੈੱਟ ਕਰੋ। ਪਿੱਛੇ ਡੇਰੇ ਦੇ ਲੈਂਟਰ ਦੀ ਸੇਵਾ ਚੱਲਦੀ ਹੈ, ਉਹਦੇ ਵਿੱਚ ਦਾਨ ਦਕਸ਼ਨਾ ਪਾਓ।
ਜੀ ਜ਼ਰੂਰ ਜੀ ਜ਼ਰੂਰ, ਅਗਲੇ ਮਹੀਨੇ ਬਾਬਾ ਜੀ ਮੇਰੇ ਮੁੰਡੇ ਨੇ ਕੈਨੇਡਾ ਤੋਂ ਪੈਸੇ ਭੇਜਣੇ ਨੇ, ਮੈਂ ਤੁਹਾਡੇ ਡੇਰੇ ਦੇ ਲੈਂਟਰ ਦੀ ਸੇਵਾ ਜ਼ਰੂਰ ਕਰੂੰਗਾ।
ਬਾਬਾ ਜੀ, ਤੁਹਾਡੀ ਬਹੁਤ ਕਿਰਪਾ, ਪਰ ਮੇਰੀ ਭੈਣ ਦੇ ਵਿਆਹ ਨੂੰ ਦਸ ਸਾਲ ਹੋ ਗਏ, ਉਹਦੇ ਘਰ ਕੋਈ ਔਲਾਦ ਨਹੀਂ ਹੋਈ।
ਉਹ ਬੀਬਾ, ਤੂੰ ਫਿਕਰ ਨਾ ਕਰ, ਤੂੰ ਆਪਣੀ ਭੈਣ ਨੂੰ ਸਾਡੇ ਕੋਲੇ ਇੱਕ ਮਹੀਨੇ ਵਾਸਤੇ ਭੇਜ, ਫੇਰ ਵੇਖੀ ਬਾਬੇ ਹਵਾ ਹਵਾਈ ਦਾ ਚਮਤਕਾਰ।
ਬਾਬਾ ਜੀ, ਕੋਈ ਐਸਾ ਚਮਤਕਾਰ ਕਰੋ, ਮੇਰਾ ਦੀਪਾ ਬੌਸ, ਬਿੱਲਾ ਬਾਲੇ ਕੱਢ, ਉਹ ਦੋਨੋਂ ਜੇਲ੍ਹ 'ਚ ਨੇ, ਉਹ ਬਾਹਰ ਆ ਜਾਣ, ਮੇਰਾ ਫਿਰ ਤੋਂ ਫਿਰ ਕੰਮ ਠੀਕ ਠਾਕ ਹੋ ਜਾਵੇ, ਤੁਹਾਡੀ ਕਿਰਪਾ ਹੋ ਜਾਵੇ।
ਖੁੱਲ ਕੇ ਤੇ ਕਹਿ ਖੁੱਲ ਕੇ ਕੰਮ ਕਰਕੇ।
ਬਾਬਾ ਬੜੇ ਕਮਾਲ ਦਾ, ਮੇਰੇ ਲਈ ਸਹੇਲੀ ਬੈਠੀ ਆ, ਪਰ ਮੇਰੇ ਲਈ ਨਜ਼ਰ ਨਹੀਂ ਆ ਰਹੀ ਹੈ ਕਰਾ।
ਇਹਦੇ ਤੋਂ ਆਪਣੇ ਵਾਲੀ ਸਹੇਲੀ ਦਾ ਐਡਰੈਸ ਲੈ ਲਈ, ਤੇਰਾ ਕੰਮ ਬਣ ਜੂ।
ਫੇਰ ਤਾਂ ਠੀਕ।
ਉਹ ਰਾਜੂ, ਗੱਲ ਸੁਣ ਮੇਰੀ, ਤੇਰੇ ਬਾਬਾ ਮੇਰਾ ਕੰਮ ਬਣਾ ਦੂਗਾ ਨਾ, ਕਿਤੇ ਐਵੇਂ ਨਾ ਹੋਏ ਸਾਡੇ ਤੋਂ ਪੈਸੇ ਪੂਸੇ ਲੈ ਕੇ ਸਾਨੂੰ ਤੋੜ ਦੇਵੇ।
ਭਾਜੀ, ਤੁਸੀਂ ਇੱਕ ਵਾਰ ਬਾਬਾ ਜੀ ਨੂੰ ਮਿਲ ਕੇ ਤਾਂ ਦੇਖੋ, ਬੜੇ ਲੋਕਾਂ ਦੇ ਵਿਆਹ ਕਰਾਏ ਨੇ। ਇੱਕ ਵਾਰੀ ਗੱਲ ਤਾਂ ਕਰੋ ਜਾ ਕੇ।
ਹਾਂ ਵੀ ਚੱਲ ਗਏ।
ਚਲੋ ਜੀ,
ਚਲੋ ਜੀ।
ਚਲੋ ਜੀ।
ਦੇਰ ਕਾਹਦੀ ਆ ਫਿਰ? ਜੈ ਹੋ ਬਾਬਾ ਹਵਾ ਹਵਾਈ ਦੀ ਜੈ ਹੋ ਦੀ ਜੈ ਹੋ, ਜੈ ਹੋ, ਜੈ ਹੋ ਬਾਬਾ ਜੀ ਹਵਾ ਹਵਾਈ ਦੀ ਜੈ ਹੋ।
ਬਾਬਾ ਹਵਾ ਹਵਾਈ ਦੀ।
ਜੈ ਹੋ ਬਾਬਾ ਹਵਾ ਹਵਾਈ।
ਜੈ ਹੋ,
ਜੈ ਹੋ ਬਾਬਾ ਹਵਾ ਹਵਾਈ, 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 ਹਵਾ ਹਵਾਈ,
ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ, ਜੈ ਹੋ ਬਾਬਾ
ਹਵਾ ਹਵਾਈ, ਹਵਾ ਹਵਾਈ, ਹਵਾ ਹਵਾਈ, ਹਵਾ ਹਵਾਈ, ਹਵਾ ਹਵਾਈ, ਹਵਾ ਹਵਾਈ, ਹਵਾ ਹਵਾਈ। ਜੈ ਹੋ ਬਾਬਾ ਹਵਾ ਹਵਾਈ,
ਜੈ ਹੋ ਬਾਬਾ ਹਵਾ ਹਵਾਈ, ਜੈ ਬਾਬਾ ਹਵਾ ਹਵਾਈ, ਜੈ ਬਾਬਾ ਹਵਾ ਹਵਾਈ, ਜੈ ਬਾਬਾ, ਜੈ ਬਾਬਾ ਹਵਾ ਹਵਾਈ, ਜੈ ਬਾਬਾ ਹਵਾ ਹਵਾਈ, ਜੈ ਬਾਬਾ ਹਵਾ ਹਵਾਈ, ਜੈ ਬਾਬਾ, ਜੈ ਬਾਬਾ ਹਵਾ ਹਵਾਈ,
ਬਾਬਾ ਹਵਾ ਹਵਾਈ, ਬਾਬਾ ਹਵਾ ਹਵਾਈ, ਜੈ ਹੋ,
ਜੈ ਹੋ ਬਾਬਾ ਹਵਾ ਹਵਾਈ, ਜੈ ਬਾਬਾ ਹਵਾ ਹਵਾਈ ਜੀ।
ਦੱਸੋ ਭਗਤੋ, ਕੀ ਸਮੱਸਿਆ ਲੈ ਕੇ ਆਏ ਹੋ?
ਓਏ ਹੋਏ ਬਾਬਾ ਜੀ ਹਵਾ ਹਵਾਈ ਜੀ, ਮੈਂ ਪੰਤਾਲੀ ਸਾਲ ਦਾ ਹੋ ਗਿਆ ਜੀ, ਮੇਰਾ ਵਿਆਹ ਨਹੀਂ ਹੁੰਦਾ ਜੀ। ਇੱਕ ਸਾਡੇ ਪ੍ਰੀਤਮ ਸਿੰਘ ਜੀ ਆ, ਪਚਵੰਜਾ ਸਾਲ ਦੇ ਹੋ ਗਏ, ਉਹਨਾਂ ਦਾ ਵੀ ਵਿਆਹ ਨਹੀਂ ਹੁੰਦਾ। ਕੋਈ ਸਾਡਾ ਕਰੋ ਪਾਏ ਬਾਬਾ ਜੀ।
ਉਹ ਮੇਰਾ ਵੀ ਦੱਸ ਦੇ ਬਾਬਾ ਜੀ ਨੂੰ, ਮੇਰਾ ਵਿਆਹ ਨਹੀਂ ਹੁੰਦਾ। ਆਪਣੇ ਦੋਨਾਂ ਦਾ ਦੱਸੀ ਜਾਂਦੇ ਹੋ, ਪਚਵੰਜਾ ਤੋਂ ਉੱਪਰ ਦਾ ਹੋ ਗਿਆ ਮੈਂ। ਕਰੋ ਬਾਬਾ ਜੀ ਕੋਈ ਕਿਰਪਾ ਸਾਡੇ ਤੇ, ਸਾਡਾ ਵਿਆਹ ਕਰਾ ਦਿਓ।
ਉਹ ਬਾਈ ਤੁਸੀਂ ਫਿਕਰ ਨਾ ਕਰੋ, ਬਾਬਾ ਜੀ ਬੜੀ ਕਰਨੀ ਵਾਲੇ ਨੇ, ਇਹ ਬੜੀ ਕਿਰਪਾ ਕਰਦੇ ਨੇ, ਤੁਹਾਡੇ ਵਿਆਹ ਹੋ ਜਾਣੇ ਨੇ।
ਭਗਤੋ, ਤੁਹਾਡੇ ਸਾਰਿਆਂ ਦੇ ਵਿਆਹ ਹੋ ਜਾਣਗੇ, ਪਰ ਤੁਸੀਂ ਇੱਕ ਇੱਕ ਕਰਕੇ ਆਪਣੇ ਬਾਰੇ ਜਾਣਕਾਰੀ ਦੱਸੋ।
ਬਾਬਾ ਜੀ, ਮੇਰਾ ਨਾਮ ਬਲਵਿੰਦਰ ਸਿੰਘ ਆ, ਮੈਂ ਤੁਹਾਡੇ ਨਾਲ ਦੇ ਪਿੰਡ ਰਹਿਣਾ।
ਬੱਚਾ, ਆਪਣਾ ਜਨਮ ਸਥਾਨ ਤੇ ਆਪਣੇ ਪਿਓ ਦਾ ਨਾਮ ਦੱਸ ਮੈਨੂੰ।
ਬਾਬਾ ਜੀ, ਮੇਰਾ ਜਨਮ ਨਾਲ ਦੇ ਪਿੰਡ 'ਚ ਹੋਇਆ ਔਰ ਮੇਰੇ ਬਾਪੂ ਦਾ ਨਾਮ ਤੇਜਪਾਲ ਸਿੰਘ ਆ ਜੀ।
ਅੱਛਾ।
ਹਵਾ ਹਵਾਈ।
ਜੈ ਹੋ ਬਾਬਾ ਹਵਾ ਹਵਾਈ।
ਜੈ ਹੋ ਬਾਬਾ ਹਵਾ ਹਵਾਈ। ਜੈ ਹੋ ਬਾਬਾ ਹਵਾ ਹਵਾਈ।
ਜੈ ਹੋ ਬਾਬਾ
ਜੈ ਹੋ ਬਾਬਾ ਹਵਾ ਹਵਾਈ। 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 ਜੈ ਹੋ ਬਾਬਾ ਹਵਾ ਹਵਾਈ।
ਜੈ ਹੋ ਬਾਬਾ ਹਵਾ ਹਵਾਈ। ਜੈ ਹੋ ਬਾਬਾ ਹਵਾ ਹਵਾਈ।
ਜੈ ਹੋ ਬਾਬਾ ਹਵਾ ਹਵਾਈ।
ਭਗਤ ਬਲਵਿੰਦਰ ਸਿੰਘ, ਤੇਰਾ ਵਿਆਹ ਇਸੇ ਕਰਕੇ ਨਹੀਂ ਹੋ ਰਿਹਾ, ਤੇਰੇ ਵਿਆਹ 'ਚ ਬਹੁਤ ਵੱਡੀ ਅੜਚਣ ਪੈ ਰਹੀ ਹੈ। ਉਸ ਅੜਚਣ ਦਾ ਉਪਾਅ ਕਰਨਾ ਪੈਣਾ ਹੈ। ਜਦੋਂ ਤੁਸੀਂ ਉਸ ਅੜਚਣ ਦਾ ਉਪਾਅ ਕਰ ਲਿਆ, ਤੁਹਾਡਾ ਆਪਣੇ ਆਪ ਵਿਆਹ ਹੋ ਜਾਏਗਾ।
ਬਾਬਾ ਜੀ, ਉਪਾਅ ਜਲਦੀ ਦੱਸੋ, ਕੀ ਉਪਾਅ ਕਰਨਾ ਪੈਣਾ? ਮੈਂ ਆਪਣੇ ਵਿਆਹ ਲਈ ਕੋਈ ਵੀ ਉਪਾਅ ਕਰ ਸਕਦਾ।
ਉਹ ਬਾਬਾ ਜੀ, ਮੇਰੇ ਬਾਰੇ ਵੀ ਦੱਸ ਦੋ। ਉਹ ਮੇਰੀ ਛਤੜੀ ਤੇ ਜਿਹੜੀ ਵੀ ਕੁੜੀ ਬਹਿੰਦੀ ਆ, ਇੱਕ ਜਾਂ ਦੋ ਦਿਨ ਵਾਸਤੇ ਬਹਿੰਦੀ ਆ, ਨਾਲ ਹੀ ਉੱਡ ਜਾਂਦੀ ਆ। ਉਹ ਬਾਬਾ ਜੀ, ਮੇਰਾ ਤੇ ਕੰਮ ਬੜਾ ਹੀ ਖਰਾਬ ਹੋਇਆ ਹੋਇਆ, ਕਰੋ ਕਿਰਪਾ।
ਬਾਬਾ ਜੀ, ਉਹ ਮੇਰੇ ਬਾਰੇ ਵੀ ਕੁਝ ਸੋਚ ਲਓ। ਮੇਰਾ ਵੀ ਵਿਆਹ ਕਰਨ ਨੂੰ ਬਹੁਤ ਦਿਲ ਕਰਦਾ, ਮੈਂ ਵੀ ਇੱਕ ਵਾਰੀ ਵਿਆਹ ਦੀ ਡੁਬਕੀ ਮਾਰ ਹੀ ਲਵਾਂ। ਕਰੋ ਬਾਬਾ ਜੀ ਕੁਛ।
ਉਹ ਬਾਈ ਜੀ, ਤੁਸੀਂ ਤਾਂ ਹੁਣ ਰਹਿਣ ਹੀ ਦਿਓ, ਤੁਹਾਡੀ ਤਾਂ ਉਮਰ ਬਾਹਲੀ ਹੋ ਗਈ ਆ।
ਉਹ ਵਿਆਹ ਮੈਂ ਕਰਾਉਣਾ, ਤੈਨੂੰ ਐਵੇਂ ਹੀ ਲੱਗੀ ਜਾਂਦੀ ਆ। ਹੈ ਆ ਤੂੰ ਸਭ ਕੁਝ ਕਰੀ ਕਰਾਈ ਬੈਠਾ ਹੈ। ਮੁੰਡਾ ਤੂੰ ਬਾਹਰ ਭੇਜਿਆ, ਕੁੜੀ ਤੂੰ ਵਿਆਹ ਲਈ, ਆ ਤੂੰ ਜਨਾਨੀ ਨਾਲ ਠੰਡ 'ਚ ਮੌਜਾਂ ਮਾਰਦਾ ਤੇ ਮੈਨੂੰ ਰੋਕੀ ਜਾਂਦਾ।
ਉਹ ਬਾਈ ਜੀ, ਮੈਂ ਤਾਂ ਤਾਂ ਕਹਿੰਦਾ ਸੀ ਹੋਰ ਪੰਜ ਸੱਤ ਸਾਲ ਨੂੰ ਤੁਸੀਂ ਰਿਟਾਇਰ ਹੋ ਜਾਣਾ, ਫਿਰ ਤੁਹਾਡੀ ਜਨਾਨੀ ਨੂੰ ਕੌਣ ਸੰਭੂ?
ਬਾਈ ਜੀ, ਅਸੀਂ ਬੈਠੇ ਆ, ਚਿੰਤਾ ਨਾ ਕਰੋ, ਇੱਕ ਵਾਰੀ ਇਹਨਾਂ ਦਾ ਵਿਆਹ ਤਾਂ ਹੋ ਲੈਣ ਦਿਓ।
ਉਹ ਚੁੱਪ ਕਰੋ ਸਾਰੇ ਯਾਰ। ਉਹ ਪਹਿਲੇ ਤੁਸੀਂ ਆਪਣੇ ਬਾਬੇ ਤੋਂ ਉਪਾਅ ਤੇ ਕਰਾ ਲਓ, ਉਹ ਜਿਹਨੇ ਸਾਡੇ ਤੁਹਾਡੇ ਵਿਆਹ ਕਰਾਉਣੇ ਆ। ਨਾਲੇ ਬਾਈ ਜੀ, ਤੁਸੀਂ ਕਬਾਬ 'ਚ ਹੱਡੀ ਬਣ ਕੇ ਕੀ ਲੈਣਾ ਹੈ? ਸਾਡੇ ਸਾਰੇ ਸਾਹ ਤੇ ਪਹਿਲੇ ਹੀ ਗਰਮ ਰਹਿੰਦੇ ਨੇ, ਰਾਤ ਦਿਨ ਸਾਡੇ ਹੱਥ ਗਿੱਲੇ ਹੋਏ ਰਹਿੰਦੇ ਨੇ।
ਸੱਤ ਬਚਨ ਬੱਚਾ, ਸੱਤ ਬਚਨ। ਛੜਿਆਂ ਦੀ ਜ਼ਿੰਦਗੀ ਦੇ ਵਿੱਚ ਤਾਂ ਹੱਥ ਗਿੱਲੇ ਹੀ ਲਿਖੇ ਹੁੰਦੇ ਆ, ਪਰ ਤੁਸੀਂ ਮੇਰੇ ਕੋਲੇ ਆਏ ਹੋ, ਮੈਂ ਤੁਹਾਡੇ ਸਾਰਿਆਂ ਦੇ ਵਿਆਹ ਕਰਾ ਕੇ ਛੱਡਾਂਗਾ।
ਬਾਬਾ ਜੀ, ਆਹ ਬਾਈ ਜੀ ਦਾ ਉਪਾਅ ਕਰੋ ਬਾਬਾ ਜੀ ਤੁਸੀਂ। ਇਹ ਤੱਤਾ ਕਾਲਾ ਪਿਛਲੀ ਵਾਰ ਭਈਆ ਰਾਣੀ ਦੇ ਪਿੱਛੇ ਪੈ ਗਿਆ ਸੀਗਾ।
ਬਾਬਾ ਜੀ, ਉਪਾਅ ਦੱਸੋ ਜੀ।
ਲੈ ਭਗਤੋ, ਫਿਰ ਸੁਣੋ ਉਪਾਏ। ਤੁਹਾਨੂੰ ਸਾਰਿਆਂ ਨੂੰ ਮਿਲ ਕੇ ਬਲਵਿੰਦਰ ਸਿੰਘ ਦਾ ਇੱਕ ਕੁੱਤੀ ਦੇ ਨਾਲ ਵਿਆਹ ਕਰਾਉਣਾ ਪੈਣਾ ਹੈ। ਭਗਤੋ, ਇੱਕ ਕੁੱਤੀ ਫੜ ਕੇ ਲਿਆਓ। ਇਹ ਬਲਵਿੰਦਰ ਸਿੰਘ ਸੱਤ ਦਿਨਾਂ ਤੱਕ ਦਿਨ ਰਾਤ ਉਸ ਕੁੱਤੀ ਦੇ ਨਾਲ ਹੀ ਰਹੇਗਾ।
ਬਲਵਿੰਦਰ ਸਿੰਘ ਜੀ, ਮੈਂ ਤੁਹਾਨੂੰ ਸਿੱਧੇ ਤੇ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਰਿਹਾ ਵੀ ਤੁਹਾਨੂੰ ਸੱਤ ਦਿਨ ਉਸ ਕੁੱਤੀ ਦੇ ਨਾਲ ਰਹਿਣਾ ਪੈਣਾ ਤੇ ਉਸ ਤੋਂ ਬਾਅਦ ਪੂਰੇ ਸੱਤ ਦਿਨਾਂ ਬਾਅਦ ਉਸ ਕੁੱਤੀ ਨੂੰ ਛੱਡ ਦੇਣਾ ਤੇ ਫਿਰ ਆਪਣੇ ਆਪ ਕਿਸੇ ਸੋਹਣੀ ਜੀ ਕੁੜੀ ਦੇ ਨਾਲ ਤੁਹਾਡਾ ਵਿਆਹ ਹੋ ਜਾਵੇਗਾ। ਪਰ ਇਸ ਉਪਾਅ ਲਈ ਤੁਹਾਨੂੰ ਸਾਨੂੰ ਇੱਕੀ ਹਜ਼ਾਰ ਰੁਪਏ ਦੀ ਦਕਸ਼ਨਾ ਦੇਣੀ ਪਊਗੀ। ਬੋਲੋ ਬਾਬਾ ਜੈ ਹਵਾ ਹਵਾਈ ਦੀ ਜੈ।
ਜੈ ਬਾਬਾ ਹਵਾ ਹਵਾਈ ਦੀ ਜੈ, ਬਾਬਾ ਹਵਾ ਹਵਾਈ ਦੀ ਜੈ।
ਬਾਬਾ ਹਵਾ ਹਵਾਈ ਜੈ, ਬਾਬਾ ਹਵਾ ਹਵਾਈ।
ਉਹ ਬਾਬਾ ਹਵਾ ਹਵਾਈ ਜੀ, ਮੈਨੂੰ ਇੱਕ ਗੱਲ ਤੇ ਦੱਸੋ, ਆ ਜਿਹੜਾ ਆਪਣਾ ਬਲਵਿੰਦਰ ਸਿੰਘ ਬਾਈ ਆ, ਇਹਨੂੰ ਉਸ ਕੁੱਤੀ ਦੇ ਨਾਲ ਸੁਹਾਗਰਾਤ ਵੀ ਮਨਾਉਣੀ ਪਊਗੀ?
ਬਿਲਕੁਲ ਭਗਤ ਜੀ, ਜਿੱਦਾਂ ਇੱਕ ਘਰ ਵਾਲਾ ਆਪਣੀ ਘਰਵਾਲੀ ਦੇ ਨਾਲ ਵਿਵਹਾਰ ਕਰਦਾ ਹੈ, ਉਹੀ ਵਿਵਹਾਰ ਤੁਹਾਨੂੰ ਉਸ ਕੁੱਤੀ ਦੇ ਨਾਲ ਕਰਨਾ ਪਵੇਗਾ। ਉਹਨੂੰ ਚੂੜੀਆਂ, ਮੇਕਅਪ ਦਾ ਸਾਰਾ ਸਮਾਨ, ਮੰਗਲ ਸੂਤਰ, ਸੁਰਖੀ, ਬਿੰਦੀ, ਪਾਊਡਰ ਸਭ ਕੁਝ ਲਿਆ ਕੇ ਦੇਣਾ ਪਊਗਾ, ਤਾਂ ਜਾ ਕੇ ਤੁਹਾਡਾ ਇਹ ਵਿਆਹ ਸੰਪੂਰਨ ਹੋਵੇਗਾ। ਬਲਵਿੰਦਰ ਸਿੰਘ ਜੀ, ਮੈਂ ਤੁਹਾਡਾ ਵਿਆਹ ਕਰਕੇ, ਤੁਹਾਡੇ ਪੂਰੇ ਸ਼ਗਨ ਵਿਹਾਰ ਕਰਕੇ, ਤੁਹਾਡਾ ਪੂਰਾ ਉਪਾਅ ਕਰਕੇ, ਉਸ ਤੋਂ ਬਾਅਦ ਪ੍ਰੀਤਮ ਸਿੰਘ ਜੀ ਤੁਹਾਡੇ ਵਿਆਹ ਦਾ ਉਪਾਅ ਮੈਂ ਤੁਹਾਨੂੰ ਦੱਸਾਂਗਾ।
ਠੀਕ ਆ ਬਾਬਾ ਜੀ, ਤੁਹਾਡਾ ਜੋ ਵੀ ਉਪਾਅ ਹੈਗਾ ਸਾਨੂੰ ਮਨਜ਼ੂਰ ਆ। ਜੈਕਾਰਾ ਬਾਬਾ ਹਵਾ ਹਵਾਈ ਜੀ ਦਾ।
ਜੈ ਬਾਬਾ ਹਵਾ ਹਵਾਈ, ਜੈ ਬਾਬਾ ਹਵਾ ਹਵਾਈ।
ਜੈ ਬਾਬਾ ਹਵਾ ਹਵਾਈ ਜੀ ਦੀ, ਜੈ ਬਾਬਾ ਹਵਾ ਹਵਾਈ ਜੀ ਦੀ।
ਓਏ ਰਾਜੂ, ਤੂੰ ਦੱਸ
ਹਾਂਜੀ ਹਾਂਜੀ ਬਾਬਾ ਜੀ, ਠੀਕ ਆ ਬਾਬਾ ਜੀ।
ਹੋਰ ਸਭ ਠੀਕ ਠਾਕ ਆ?
ਬਾਬਾ ਜੀ ਦੇਖ ਲਓ ਕਿੰਨੀ ਸੰਗਤ ਲੈ ਕੇ ਆਇਆ, ਮੇਰਾ ਵੀ ਥੋੜਾ ਬਹੁਤ ਖਿਆਲ ਰੱਖਿਓ, ਮਾਨ ਤਾਨ ਰੱਖ ਲਿਓ ਬਾਬਾ ਜੀ।
ਜ਼ਰੂਰ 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 ਬੱਚਾ, ਮੈਂ ਕਿਹਾ ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ, ਤੂੰ ਟੈਨਸ਼ਨ ਨਾ ਰੱਖ ਕਿਸੇ ਗੱਲ ਦੀ, ਸੰਗਤ ਦੇ ਸਾਹਮਣੇ ਥੋੜੋ ਲੱਤਾਂ ਘਟਾਈ ਜਾਂਦੀਆਂ।
ਤੁਸੀਂ ਅੱਜ ਲੱਤਾਂ ਲੁੱਤਾਂ ਕਢਾਈਆਂ ਨਹੀਂ। ਠੀਕ ਆ, ਠੀਕ ਆ ਬਾਬਾ ਜੀ।
ਠੀਕ ਆ? ਹੁਣ ਤੂੰ ਜਾ, ਮੈਂ ਇਹਨਾਂ ਤੋਂ ਪਰਦੇ ਨਾਲ ਤੇਰਾ ਜ਼ਰੂਰ ਮਾਨ ਤਾਨ।
ਜੈ ਹੋ ਬਾਬਾ ਹਵਾ ਹਵਾਈ ਦੀ।
ਜੈ ਬਾਬਾ ਹਵਾ ਹਵਾਈ, ਜੈ ਬਾਬਾ ਹਵਾ ਹਵਾਈ।
ਬਾਬਾ ਜੀ ਤੂੰ ਵੀ ਬੋਲਿਆ ਕਰ ਭਗਤਾ, ਤੂੰ ਨਾਲ ਰਹਿਣਾ। ਬਾਬਾ ਹਵਾਈ ਦੀ ਜੈ ਹੋ, ਬਾਬਾ ਹਵਾ ਹਵਾਈ ਦੀ ਜੈ ਹੋ, ਬਾਬਾ ਹਵਾ ਹਵਾਈ ਦੀ ਜੈ ਹੋ, ਬਾਬਾ ਹਵਾ ਹਵਾਈ ਦੀ ਜੈ ਹੋ।
ਚੱਲ ਹੁਣ ਉਹ ਸੰਗਤਾਂ ਨੂੰ ਪਤਾ ਵੀ ਲੱਗ ਸਕਦਾ। ਜੈ ਬਾਬਾ ਹਵਾ ਹਵਾਈ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਮੇਰੇ ਸਾਰੇ ਭਰਾਵਾਂ ਨੂੰ, ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਮੇਰੀ ਤਰਫ ਤੋਂ, ਤੁਹਾਡੇ ਵੀਰ Suraj shergill ਦੀ ਤਰਫ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅਸੀਂ ਸਾਰੇ ਬੜੀ ਮਿਹਨਤ ਕਰ ਰਹੇ ਹਾਂ ਤੇ ਸਾਨੂੰ ਉਮੀਦ ਆ ਕਿ ਆਹ ਵਾਲਾ ਐਪੀਸੋਡ ਤੁਹਾਨੂੰ ਪਸੰਦ ਆਇਆ ਹੋਣਾ, ਤੇ ਇਸ ਐਪੀਸੋਡ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਸਪੋਰਟ ਪੂਰੀ ਕਰੋ। ਮਾਲਦਾਰ ਛੜਾ ਪ੍ਰੀਤਮ ਸਿੰਘ ਨੂੰ ਜ਼ਰੂਰ ਦੇਖਿਓ ਜੀ। Thank you, ਧੰਨਵਾਦ। ਮਾਲਦਾਰ ਛੜਾ ਪ੍ਰੀਤਮ ਸਿੰਘ ਮਾਲਦਾਰ ਛੜਾ ਪ੍ਰੀਤਮ ਸਿੰਘ ਮਾਲਦਾਰ ਛੜਾ ਪ੍ਰੀਤਮ ਸਿੰਘ ਮਾਲਦਾਰ ਛੜਾ ਪ੍ਰੀਤਮ ਸਿੰਘ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਰਿਕੁਐਸਟ ਹੈ ਜੀ, ਬੇਨਤੀ ਹੈ ਜੀ। ਜੈ ਹਿੰਦ, ਜੈ ਭਾਰਤ, ਸਤਿ ਸ੍ਰੀ ਅਕਾਲ।
ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ।